ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਲਓ ਜੀ, ਅੱਜ ਆਪਾਂ ਗਵਾਰੇ ਦੀਆਂ ਫਲੀਆਂ ਘੱਟ ਆਇਲ ਨਾਲ ਬਣਾਉਂਦੇ। ਦੇਖੋ ਤੁਸੀਂ, ਆਪਾਂ ਫਲੀਆਂ ਪਹਿਲਾਂ ਚੀਰ ਲਈਆਂ ਸੀਗੀਆਂ, ਫਿਰ ਆਪਾਂ ਇਹਨਾਂ ਨੂੰ ਸਟੀਮ ਕਰਕੇ ਅੱਜ ਬਣਾਵਾਂਗੇ, ਵਿੱਚੇ ਪਿਆਜ਼, ਵਿੱਚੇ ਸਾਰਾ ਕੁਝ। ਪਹਿਲਾਂ ਆਪਾਂ ਨੇ ਫਲੀਆਂ ਨੂੰ ਚੀਰ ਕੇ ਧੋ ਲਿਆ ਸੀ ਚੰਗੀ ਤਰ੍ਹਾਂ ਕੱਟ ਕੇ, ਅਤੇ ਪਿਆਜ਼ ਪਾ ਕੇ ਤੇਲ ਜਮਾਂ ਹੀ ਨਹੀਂ ਆਪਾਂ ਪਾਇਆ ਸੀਗਾ ਇਹਦੇ ਵਿੱਚ, ਅਤੇ ਆਪਾਂ ਇਹਨਾਂ ਨੂੰ ਨਾ ਢੱਕ ਕੇ ਪਕਾਇਆ ਸੀ। ਥੋੜ੍ਹੀ ਜਿਹੀ ਵੀਡੀਓ ਨਾ ਉਹ ਹੋ ਗਈ ਸੀਗੀ, ਦਿਖਾਈ ਨਹੀਂ ਗਈ ਸੀਗੀ। ਪਹਿਲਾਂ ਮੈਂ ਸੋਚਿਆ ਕਿ ਇਹ ਰੈਸਪੀ ਸ਼ੇਅਰ ਕਰਨੀ ਆ, ਫਿਰ ਮੈਂ ਸੋਚਿਆ ਵੀ ਚੱਲ ਕਰ ਹੀ ਦਿੰਦੀ। ਅਤੇ ਨਾ ਇਹਦੇ ਵਿੱਚ ਹੀ ਆਪਾਂ ਨੇ ਪਿਆਜ਼ ਵਿੱਚ ਹੀ ਸਾਰਾ ਕੁਛ ਪਾ ਕੇ ਅਤੇ ਆਪਾਂ ਇਹਨਾਂ ਨੂੰ ਕਵਰ ਕਰਤਾ ਸੀਗਾ ਅਤੇ ਇਹਨਾਂ ਨੂੰ ਪੱਕਣ ਦਿੱਤਾ ਸੀਗਾ ਥੋੜ੍ਹਾ ਟਾਈਮ। ਦੇਖੋ ਤੁਸੀਂ, ਇਹਦਾ ਕਲਰ ਚੇਂਜ ਹੋ ਗਿਆ, ਟਮਾਟਰ ਵੀ ਆਪਣੇ ਆਪ ਮੈਸ਼ ਹੋ ਗਿਆ ਅਤੇ ਪਿਆਜ਼ ਵੀ, ਅਤੇ ਲਸਣ ਅਤੇ ਅਦਰਕ ਤਾਂ ਅਸੀਂ ਪਾਇਆ ਨਹੀਂ ਸੀਗਾ, ਠੀਕ ਹੈ। ਅਤੇ ਹੁਣ ਆਪਾਂ ਇਹਨਾਂ ਨੂੰ ਨਾ ਕੱਢ ਲੈਂਦੇ ਕਿਸੇ ਚੀਜ਼ ਵਿੱਚ, ਅਤੇ ਉਸ ਤੋਂ ਬਾਅਦ ਅੱਗੇ ਆਪਾਂ ਦੇਖਦੇ। ਥੋੜ੍ਹਾ ਜਿਹਾ ਇਹਨਾਂ ਦਾ ਦੇਖੋ ਤੁਸੀਂ ਕਿਵੇਂ ਪਾਣੀ ਨਿਕਲਿਆ ਗਾ, ਉਹ ਪਾਣੀ ਵੀ ਆਪਾਂ ਵੇਸਟ ਨਹੀਂ ਕਰਨਾ, ਕਿਉਂਕਿ ਨਮਕ ਲਗਾਇਆ ਸੀ ਨਾ ਇਹਨਾਂ ਨੂੰ। ਅਤੇ ਬਹੁਤ ਵਧੀਆ ਬਣਦੀਆਂ, ਈਜੀ ਈਜੀ ਦੀਆਂ ਈਜੀ ਬਣਦੀਆਂ, ਜਿਵੇਂ ਆਪਾਂ ਫਰਾਈ ਕਰਾਂਗੇ, ਮਸਾਲਾ ਉਹ ਕਰਾਂਗੇ, ਅਤੇ ਟੇਸਟੀ ਵੀ ਬਹੁਤ ਬਣਦੀਆਂ ਗੀਆਂ। ਅਤੇ ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so ਮੱਚ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਕਿਉਂਕਿ ਆਪਾਂ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ, ਕੁਛ ਰੈਸਪੀਆਂ ਹੁੰਦੀਆਂ, ਕੁਛ ਫੈਮਿਲੀ ਦੀਆਂ ਵੀਡੀਓ ਹੁੰਦੀਆਂ ਹੈ ਨਾ, ਅਤੇ ਆਪਾਂ ਜ਼ਰੂਰ ਸ਼ੇਅਰ ਕਰਦੇ ਰਹਿੰਦੇ ਆਂਗੇ। ਅਤੇ ਇੱਧਰ ਆਪਾਂ ਨੇ ਤੇਲ ਲੈ ਲਿਆ ਸੀਗਾ, ਮਸਟਰਡ ਆਇਲ ਮੀਨਜ਼ ਸਰ੍ਹੋਂ ਦਾ ਤੇਲ ਲਿਆ ਸੀਗਾ। ਅਤੇ ਇਹ ਹੁਣ ਆਪਾਂ ਇਹਦੇ ਵਿੱਚ ਜੀਰਾ ਪਾਤਾ, ਥੋੜ੍ਹੇ ਜਿਹੇ ਮੇਥੇ ਦਾਣੇ ਪਾਏ ਹੈਗੇ, ਅਤੇ ਉਹੀ ਪਿਆਜ਼ ਆਪਾਂ ਦੁਬਾਰਾ ਫਿਰ ਵਿੱਚ ਪਾ ਦਿੰਦੇ। ਮਿਰਚਾਂ ਤਾਂ ਉਹਦੇ ਵਿੱਚ ਹੀ ਮੈਸ਼ ਹੋ ਗਈਆਂ ਗੀਆਂ, ਗਰੀਨ ਹਰੀਆਂ ਮਿਰਚਾਂ ਪਾਈਆਂ ਸੀਗੀਆਂ, ਅਤੇ ਬਹੁਤ ਵਧੀਆ ਬਣਦੀ ਆ। ਅਤੇ thank you ਉਹਨਾਂ ਦਾ ਵੀ ਜਿਨ੍ਹਾਂ ਨੇ ਚੈਨਲ ਸਬਸਕ੍ਰੀ ਸਬਸਕ੍ਰਾਈਬ ਕੀਤਾ, ਨਵਿਆਂ ਦਾ ਵੀ, ਪੁਰਾਣਿਆਂ ਦਾ ਵੀ, ਤਹਿ ਦਿਲ ਤੋਂ। ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ, ਉਹਨਾਂ ਲਈ ਵੀ thank you so ਮੱਚ ਭੈਣੇ ਤੁਹਾਡਾ ਸਪੋਰਟ ਕਰਨ ਵਾਸਤੇ, ਅਤੇ ਬਹੁਤ ਬਹੁਤ ਧੰਨਵਾਦ। ਆਪਾਂ ਹੀ ਇੱਕ ਦੂਜੇ ਦੀ ਸਪੋਰਟ ਕਰ ਸਕਦੇ ਆਂਗੇ, ਅਤੇ ਇਹ ਵੀ ਈਜੀ ਤਰੀਕਾ ਗਾ। ਅਤੇ ਵੈਸੇ ਤਾਂ ਮੈਂ ਪਾਉਣਾ ਨਹੀਂ ਚਾਹੁੰਦੀ ਸੀ ਤੇਲ, ਫਿਰ ਹਰਪ੍ਰੀਤ ਕਹਿੰਦੀ ਥੋੜ੍ਹਾ ਪਾ ਦੇ ਉਹ ਮਾਮੀ, ਅਤੇ ਇਹਦੇ ਨਾਲ ਬਹੁਤ ਵਧੀਆ ਟੈਕਸਚਰ ਆਉਂਦਾ ਹੈਗਾ। ਅਤੇ ਆਪਾਂ ਹੁਣ ਸੁੱਕੇ ਮਸਾਲੇ ਇਹਦੇ ਵਿੱਚ ਉਹ ਐਡ ਕਰਾਂਗੇ। ਬਹੁਤ ਹੀ ਵਧੀਆ ਫਰਾਈ ਦੀ ਫਰਾਈ ਅਤੇ ਮਿਕਸ ਆਪੇ ਹੋ ਜਾਂਦੀ ਜ਼ਿਆਦਾ, ਜਿਵੇਂ ਆਪਾਂ ਹੁਣ ਜ਼ਿਆਦੀਆਂ ਬਰੀਕ ਬਰੀਕ ਕੱਟਦੇ ਹਾਂ, ਉਹ ਕੱਟਣ ਦਾ ਝੰਜਟ ਨਹੀਂ ਹੁੰਦਾ ਗਾ ਇਹਦੇ ਨਾਲ। ਅਤੇ ਆਪਾਂ ਇਹਦੇ ਵਿੱਚ ਮਸਾਲੇ ਆਪਣੇ ਸਵਾਦ ਅਨੁਸਾਰ ਪਾਉਂਦੇ। ਨਮਕ ਆਪਾਂ ਨੇ ਪਹਿਲਾਂ ਪਾ ਲਿਆ ਸੀਗਾ ਥੋੜ੍ਹਾ ਜਿਹਾ, ਅਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ।
ਦੇਖੋ ਤੁਸੀਂ ਨਾਲ ਦੀ ਨਾਲ ਹੀ, ਨਾਲੇ ਤੇ ਇਹਨਾਂ ਦਾ ਕਲਰ ਨਹੀਂ ਚੇਂਜ ਹੁੰਦਾ ਗਾ, ਉਵੇਂ ਹੀ ਰਹਿੰਦਾ ਹਰਾ ਹਰਾ, ਅਤੇ ਨਾਲੇ ਉਹ ਹੋ ਜਾਂਦਾ ਗਾ ਵੀ ਵਧੀਆ ਬਣ ਜਾਂਦੀਆਂ। ਕਿੱਡੀਆਂ ਵਧੀਆ ਬਣੀਆਂ ਦੇਖੋ ਤੁਸੀਂ, ਅਤੇ ਨਾ ਹੀ ਥੱਲੇ ਜੁੜਦੀਆਂ ਗੀਆਂ। ਪਹਿਲਾਂ ਵੀ ਆਪਾਂ ਬਗੈਰ ਪਾਣੀ ਤੋਂ ਇਹਨਾਂ ਨੂੰ ਸਟੀਮ ਕੀਤਾ ਸੀਗਾ ਅਤੇ ਹੁਣ ਆਪਾਂ ਇਹਨਾਂ ਨੂੰ ਕਵਰ ਕਰ ਦਿੰਦੇ ਫਿਰ। ਅਤੇ ਅੱਜ ਕਿੱਥੇ ਕਿੱਥੇ ਮੀਂਹ ਪੈਂਦਾ ਸਾਰੇ ਜਣੇ ਦੱਸਿਓ। ਸਾਡੇ ਤਾਂ ਥੋੜ੍ਹਾ ਥੋੜ੍ਹਾ ਪੈਂਦਾ, ਜ਼ਿਆਦਾ ਨਹੀਂ ਪੈਂਦਾ ਗਾ। ਹੁਣੇ ਪੰਜ ਕੁ ਮਿੰਟ ਹੋ ਗਏ ਸੀਗੇ ਅਤੇ ਬਹੁਤ ਵਧੀਆ ਉਹ ਹੋ ਗਈ ਹੈਗੀ। ਸਬਜ਼ੀ ਦਾ ਕਲਰ ਵੀ ਬਹੁਤ ਸੋਹਣਾ ਆਇਆ ਗਾ। ਅਤੇ ਤੁਸੀਂ ਵੀ ਟਰਾਈ ਕਰੋ, ਅਗਰ ਟਰਾਈ ਕੀਤੀ ਤਾਂ ਜ਼ਰੂਰ ਦੱਸਿਓ। ਅਤੇ ਹੁਣ ਆਪਾਂ ਵੀਡੀਓ ਦਾ ਲਾਸਟ ਕਰਦੇ ਅਤੇ ਮਿਲਾਂਗੇ ਨੈਕਸਟ ਰੈਸਪੀ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ, ਜਿਉਂਦੇ ਵਸਦੇ।